ਅੱਕੇ ਹੋਏ ਲੋਕ ਇਦੂੰ ਗਾਹਾਂ ਹੋਰ ਵਧਣਗੇ। ਅਸੀਂ ਬੇਨਤੀ ਕਰਦੇ ਹਾਂ ਵੀ ਥਾਣੇ ਦੇ ਵਿੱਚ ਬੈਠੇ ਰਹੋ ਜਿਹੜੇ ਵਿੱਚ ਬੈਠੇ ਹੋ, ਜਿਹੜੇ ਬਾਹਰ ਹੋ ਬਾਹਰ ਕੰਮ ਕਰ ਲਓ ਆਪਦਾ। ਜੇ ਕੋਈ ਮੁਲਾਜ਼ਮ ਇੱਧਰ ਉੱਧਰ ਦੀ ਜਾਣ ਦੀ ਕਿਰਪਾਲਤਾ ਕਰੂਗਾ ਤਾਂ ਉਹ ਆਪਦਾ ਆਪ ਜ਼ਿੰਮੇਵਾਰ ਹੋਊਗਾ। ਇੱਥੋਂ ਦਾ ਮਾਹੌਲ ਖਰਾਬ ਕਰਨ ਵਾਸਤੇ ਫਿਰ ਇਹ ਮੁਲਾਜ਼ਮ ਹੋਣਗੇ। ਜਿਹੜਾ ਵੀ ਕੋਈ ਮੁਲਾਜ਼ਮ ਸਾਡੇ ਜਿਹੜੇ ਬਹਾਏ ਹੋਏ ਨੇ ਮੂਹਰੇ ਜ਼ਿੰਮੇਵਾਰ ਬੰਦੇ, ਉਹਨਾਂ ਦੀ ਆਗਿਆ ਤੋਂ ਬਿਨਾਂ ਜਾਊਗਾ ਤਾਂ ਫਿਰ ਇੱਥੋਂ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਅਸੀਂ ਸ਼ਾਂਤਮਈ
ਨੇ ਦੁਨੀਆ ਦੇ ਲੋਕਾਂ ਨੂੰ ਪੜ੍ਹਨੇ ਪਾ ਕੇ ਤੇ ਜਿਹਦੇ ਬਾਰੇ ਅਕਸਰ ਇਹ ਕਿਹਾ ਜਾਂਦਾ ਸੀ ਮੋਦੀ ਹੈ ਤਾਂ ਮੁਮਕਿਨ ਹੈ, ਔਰ ਉਹਦੀ ਇੱਕ ਆਵਾਜ਼ ਕਾਨੂੰਨ ਦੇ ਵਿੱਚ ਤਬਦੀਲ ਹੁੰਦੀ ਸੀ, ਉਸ ਨੂੰ ਮਜਬੂਰ ਕੀਤਾ ਗਿਆ ਸੀ। ਔਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਮਾਨ ਸਾਹਿਬ, ਅੱਜ ਕਿੱਥੇ ਹੈ ਤੇਰਾ ਕੇਜਰੀਵਾਲ, ਕਿੱਥੇ ਹੈ ਤੇਰੀ ਪਾਰਟੀ, ਜਿਹੜੀ ਤੇਰਾ ਸਪੀਕਰ ਜਿਹੜਾ ਇਹ ਕਿਸਾਨਾਂ ਬਾਰੇ ਗੱਲ ਕਰਦਾ ਸੀ ਤੇ ਅੱਜ ਜਿਸ ਤਰ੍ਹਾਂ ਦੀ ਪਾਲਿਸੀ ਲਿਆ ਕੇ ਇਹ ਕਿਸਾਨਾਂ ਮਜ਼ਦੂਰਾਂ ਨੂੰ ਤੂੰ ਜ਼ਮੀਨਾਂ ਤੋਂ ਨਿਹੱਥੇ ਕਰਕੇ ਆਮ ਲੋਕਾਂ ਨੂੰ ਉਜਾੜੇ ਵੱਲ ਧੱਕਣ ਦਾ ਕੰਮ ਕਰ ਰਿਹਾ ਹੈ। ਇਹਨਾਂ ਸਾਰੀਆਂ ਨੀਤੀਆਂ ਤੇ ਸਾਨੂੰ ਇਕੱਠੇ ਹੋ ਕੇ ਰਾਜਨੀਤੀ ਤੋਂ ਉੱਪਰ ਉੱਠ ਕੇ ਅੱਜ ਪੰਜਾਬ ਨੂੰ ਬਚਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਲੋੜ ਹੈ। ਅੱਜ ਦਾ ਇਹ ਜਿਹੜਾ ਸੰਕੇਤਕ ਧਰਨਾ ਸਾਡਾ, ਔਰ ਇਹ ਮੈਂ ਸੋਸ਼ਲ ਮੀਡੀਆ ਦੇ ਰਾਹੀਂ ਔਰ ਇੰਟੈਲੀਜੈਂਸੀ ਦੇ ਰਾਹੀਂ ਔਰ ਮਾਨਸਾ ਜ਼ਿਲ੍ਹੇ ਦੇ ਪੁਲਿਸ ਪ੍ਰਸ਼ਾਸਨ ਨੂੰ ਬੜੀ ਨਿਮਰਤਾ ਦੇ ਨਾਲ ਅਪੀਲ ਕਰਨੀ ਚਾਹੁੰਦਾ ਕਿ ਇੱਥੇ ਤੁਹਾਡੀ ਡਿਊਟੀ ਬਣਦੀ ਹੈ, ਆਪਣੀ ਡਿਊਟੀ ਨੂੰ ਨਿਭਾਓ, ਔਰ ਜੇਕਰ ਤੁਸੀਂ ਨਾ ਨਿਭਾਈ ਤਾਂ ਮਜਬੂਰ ਆ ਲੋਕ ਨੇ ਜਿਹੜੇ ਲੋਕਾਂ ਨੇ ਤੁਹਾਨੂੰ ਪਲਕਾਂ ਤੇ ਥਾਂ ਦਿੱਤੀ ਸੀ, ਬੜੇ ਸਤਿਕਾਰ ਦੇ ਨਾਲ 1,03,000 ਵੋਟ ਪਾ ਕੇ, 33 23 ਵੋਟਾਂ ਪਾ ਕੇ ਮੇਰਾ ਖਿਆਲ ਆ ਪੰਜਾਬ ਦੇ ਵਿੱਚੋਂ ਸਭ ਤੋਂ ਵੱਡਾ ਰੁਤਬਾ ਦਿੱਤਾ ਸੀ, ਤੇ ਉਹ ਲੋਕ ਆਪਣੇ ਰੋਸ ਦੇ ਕਰਕੇ, ਗੁੱਸੇ ਦੇ ਕਰਕੇ, ਆਪਣੀ ਅਣਖ ਦੇ ਕਰਕੇ ਔਰ ਕਿਤੇ
ਐਲਾਨ ਕੀਤਾ ਗਿਆ ਵੀ ਥਾਣੇ ਦੇ ਦੋਨੇ ਗੇਟ ਬੰਦ ਹੋਣਗੇ, ਨਾ ਕੋਈ ਮੁਲਾਜ਼ਮ ਅੰਦਰ ਆ ਸਕੇ ਨਾ ਬਾਹਰ ਆ ਸਕੇ। ਤਾਂ ਐਸਐਚਓ ਗੇਟ ਤੇ ਆਇਆ, ਕਹਿੰਦਾ ਮੈਂ ਇੱਥੋਂ ਦਾ ਮਾਲਕ ਆ, ਮੇਰਾ ਥਾਣਾ, ਤੁਸੀਂ ਕਿਵੇਂ ਰੋਕ ਸਕਦੇ ਹੋ? ਇਹਨੂੰ ਮੇਰੇ ਵੀਰ ਨੂੰ ਇਹ ਨਹੀਂ ਪਤਾ ਵੀ ਥਾਣਾ ਮੇਰਾ ਕਿ ਲੋਕਾਂ ਦਾ ਹੁੰਦਾ। ਜਿਹੜੀਆਂ ਸਰਕਾਰਾਂ ਇਸ ਭੁਲੇਖੇ 'ਚ ਰਹਿੰਦੀਆਂ ਨੇ ਵੀ ਅਸੀਂ ਚੰਦ ਵੋਟਾਂ ਦੇ ਸਿਰ ਤੇ ਸਰਕਾਰ ਸਾਡੇ ਕੋਲੇ ਆ ਗਈ, ਅਸੀਂ ਨੁਮਾਇੰਦੇ ਬਣ ਚੁੱਕੇ ਆ, ਸਾਨੂੰ 5 ਸਾਲ ਕੋਈ ਹਿਲਾ ਨਹੀਂ ਸਕਦਾ। ਪਰ ਜੇ ਜਨਤਾ ਦਾ ਏਕਾ ਹੋ ਜੇ ਤਾਂ ਤੁਹਾਨੂੰ 5 ਮਿੰਟਾਂ ਦੇ ਵਿੱਚ ਅਰਸ਼ ਤੋਂ ਫਰਸ਼ ਤੇ ਸਿੱਟ ਸਕਦੀ ਹੈ। ਕਾਰਨ ਹਜੇ ਸਾਡੇ 'ਚ ਇੰਨਾ ਕੀ ਸਮਝ ਆ ਵੀ ਅੱਜ ਫਲਾਨੇ ਮਾਖੇ ਦੇ ਪਿੰਡ ਨਾਲ ਹੋਈ ਹੈ, ਫਲਾਨੇ ਘਰ ਨਾਲ ਹੋਈ ਹੈ। ਜਿੱਦੇ ਇਹ ਆਪਾਂ ਐ ਸਮਝਣ ਲੱਗ ਗਏ ਵੀ ਸਾਡੇ ਜ਼ਿਲ੍ਹੇ ਨਾਲ ਹੋ ਗਈ, ਸਾਡੇ ਪੰਜਾਬ ਨਾਲ ਹੋ ਗਈ, ਉਦੋਂ ਉਹ ਦਿਨ ਦੂਰ ਨਹੀਂ ਜਿੱਦੇ ਇਹੋ ਜਿਹੇ ਵਰਦੀਧਾਰੀ ਤੁਹਾਡੇ ਮੂਹਰੇ ਚਾਪਲੂਸੀਆਂ ਕਰਦੇ ਭੱਜੇ ਫਿਰਦੇ ਹੋਣਗੇ। ਕਿਉਂਕਿ ਇੱਕ 15-16 ਸਾਲ ਦੀ ਲੜਕੀ ਜਿਹੜੀ 11 ਤਰੀਕ ਦੀ ਗੁੰਮ ਹੈ, ਆਪਾਂ ਆਪਣੇ ਦਿਲ ਤੇ ਹੱਥ ਧਰ ਕੇ ਦੇਖੋ, ਹਜੇ ਬੱਸ ਆਉਣ ਚ ਘੰਟਾ ਅੱਧਾ ਘੰਟਾ ਪਿਆ ਹੁੰਦਾ ਹੈ। ਆਪਾਂ ਬੱਸ ਦੀ ਉਡੀਕ ਅੱਡੇ ਤੇ ਖੜ ਕੇ ਪਹਿਲਾਂ ਕਰਨ ਲੱਗੇ ਆ ਵੀ ਸਾਡਾ ਬੱਚਾ ਆਊਗਾ, ਲਾਹ ਕੇ ਘਰੇ ਲਿਜਾਣਾ ਹੈ। ਪਰ ਉਹਨਾਂ ਦੇ ਦਿਲ ਤੇ ਬੀਤੀ ਦੇਖੋ ਵੀ ਜਿਹਦੇ 11 ਤਰੀਕ ਦੀ ਤੇ ਅੱਜ 25 ਤਰੀਕ ਹੋ ਗਈ, ਅੱਜ ਤੱਕ ਉਹਦਾ ਕੋਈ ਪਤਾ ਸੁਤਾ ਨਹੀਂ ਲੱਗਿਆ। ਨਾ ਇਹ ਪਤਾ ਲੱਗਦਾ ਵੀ ਜਿਉਂਦੀ ਹੈ, ਨਾ ਇਹ ਪਤਾ ਲੱਗਦਾ ਵੀ ਮਰ ਚੁੱਕੀ ਹੈ। ਐਦੂੰ ਗੁੰਡਾ ਰਾਜ ਹੋਰ ਹੋਊਗਾ ਕੀ? ਸਾਡਾ ਮੁੱਖ ਮੰਤਰੀ ਸਾਹਿਬ ਆ ਹੁਣ ਤੁਸੀਂ ਦੇਖ ਹੀ ਰਹੇ ਹੋ, ਉਹਦਾ ਪਰਦਾ ਫਾਸ਼ ਹੋਇਆ। ਲਿਜਾ ਕੇ ਇੱਕ ਸਰਪੰਚ ਦੀ ਫੋਟੋ ਲਾਤੀ, ਇੱਕ ਹੋਰ ਬੰਦੇ ਦੀ ਲਾਤੀ, ਕਹਿੰਦਾ ਇਹ ਸਾਨੂੰ ਜ਼ਮੀਨ ਦੇਣ ਨੂੰ ਤਿਆਰ ਨੇ, ਬੜੇ ਖੁਸ਼ ਨੇ। ਤਾਂ ਕੱਲ ਉਹਨਾਂ ਦੋਨਾਂ ਭਰਾਵਾਂ ਨੇ ਇੰਟਰਵਿਊ ਦਿੱਤੀ, ਕਹਿੰਦੇ ਅਸੀਂ ਹੈਗੇ ਆਮ ਪਾਰਟੀ ਦੇ ਹਾਂ, ਪਰ ਅਸੀਂ ਜਾਇਦਾਦ ਨਹੀਂ ਦੇ ਸਕਦੇ।
ਇੱਕ ਮੈਂ ਅੰਦਰ ਡੀਐਸਪੀ ਬੈਠੀ ਹੈ, ਲੇਡੀਜ਼ ਹੈ, ਉਹਨੂੰ ਵੀ ਕਹਿ ਕੇ ਆਇਆ ਵੀ ਸ਼ੌਂਕ ਨਹੀਂ, ਸਾਡਾ ਮਜਬੂਰੀ ਹੈ। ਬਹੁਤ ਸਾਰੇ ਕੱਲ੍ਹ ਦੇ ਤਰਲੇ ਪਾਈ ਜਾਂਦੇ ਆ।
ਜੀਤ ਸਿੰਘ ਜੀ ਧਨੇਵਾ।
ਇਸ ਦੁੱਖ ਦੀ ਘੜੀ 'ਚ ਸ਼ਾਮਲ ਹੋਏ ਸਾਰੇ ਵੀਰੋ, ਭੈਣੋ ਤੇ ਬਜ਼ੁਰਗੋ, ਮਾਤਾ, ਆਪਾਂ ਇੱਕ ਕਲਗੀਧਰ ਦਾ ਬਖਸ਼ਿਆ ਨਾਅਰਾ ਬੁਲੰਦ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂ ਭਰਾਵੋ, ਜਿਹੜੀ ਹੁਣ ਆਪਾਂ ਨੂੰ ਅੱਜ ਵੀ ਵਿਸ਼ਵਾਸ ਦਿਵਾਇਆ ਗਿਆ।
ਮੇਰੇ ਮਾਤਾਵਾਂ, ਭੈਣਾਂ, ਮੇਰੇ ਬਜ਼ੁਰਗ, ਮੇਰੇ ਸਾਥੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਧਰਨੇ ਦੇ ਵਿੱਚ ਤੇ ਇਹ ਧਰਨਾ ਲਾਉਣ ਵਾਸਤੇ ਸਾਨੂੰ ਇੱਥੇ ਬੈਠਣਾ ਪੈ ਰਿਹਾ, ਇਸ ਵਾਸਤੇ ਸਭ ਤੋਂ ਸ਼ਰਮ ਦੀ ਗੱਲ ਪ੍ਰਸ਼ਾਸਨ ਦੀ ਹੈ, ਫਿਰ ਉਸ ਮੌਕੇ ਦੇ SHO ਦੀ ਹੈ। ਮੇਰੇ ਯਾਦ ਆ ਸ਼ਾਮ ਨੂੰ 6:30 ਵਜੇ ਜਦੋਂ ਬਿਆਨ ਲਿਖਣ ਵਾਸਤੇ ਮੈਨੂੰ ਫੋਨ ਆਇਆ, ਆ ਮਾਖਾ ਜੀ ਖੜੇ ਨੇ ਸਰਪੰਚ ਸਾਹਿਬ, 6:30 ਵਜੇ ਅਸੀਂ ਜਦੋਂ ਬਿਆਨ ਲਿਖਾਏ।
ਪਿਛਲੀ 11 ਤਰੀਕ ਨੂੰ ਪਿੰਡ ਮਾਖੇ ਦੇ ਵਿੱਚ ਇੱਕ ਨਾਬਾਲਗ ਬੱਚੀ ਲਾਪਤਾ ਹੋ ਗਈ ਹੈ, ਜਿਹੜੀ ਸਕੂਲ ਦੇ ਵਿੱਚ ਗਈ ਸੀਗੀ, ਸਕੂਲੋਂ ਘਰੇ ਨਹੀਂ ਆਈ। ਇੱਥੋਂ ਜੋਗੇ ਥਾਣੇ ਨਾਲ ਸੰਬੰਧਿਤ ਪਰਿਵਾਰ ਨੇ ਤੇ ਜਥੇਬੰਦੀ ਨੇ ਆਏ ਤਾਂ ਇੱਥੋਂ ਦੇ ਜੋਗੇ ਥਾਣੇ ਦਾ ਜਿਹੜਾ SHO ਉਹਦਾ ਵਤੀਰਾ ਜਿਹੜਾ ਬੋਲਣ ਦਾ ਬਹੁਤ ਗਲਤ ਸੀਗਾ। ਮਦਈਆਂ ਨੂੰ ਲਿਆਂਦਾ, ਮਦਈ ਮੰਨ ਗਏ ਵੀ ਹਾਂ ਸਾਡੇ ਕੋਲੇ ਕੁੜੀ ਰਹੀ, ਅਸੀਂ ਬੱਸ ਚੜ੍ਹਾਤੀ, ਪਰ ਲੰਮਾ ਤਾਂ 15 ਦਿਨ ਹੋ ਗਏ ਆ ਲਾਪਤਾ ਗਈ। ਤੇ ਅੱਜ ਜਦੋਂ BKU Dakaunda ਨੇ ਵੱਡੀ ਗਿਣਤੀ 'ਚ ਦੋ ਬਲਾਕਾਂ ਦਾ ਇਕੱਠ ਕੀਤਾ ਤੇ ਪਿੰਡ ਵਾਸੀ ਆਏ ਤੇ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਮਜ਼ਦੂਰ ਆਏ ਤਾਂ ਧਰਨਾ ਦਿੱਤਾ। ਤਾਂ ਜਿਹੜੀ DSP ਆਈ ਸੀਗੀ ਲੇਡੀਜ਼, ਉਹਨੇ ਕੋਈ ਤਸੱਲੀ ਬਖਸ਼ ਜਵਾਬ ਨਾ ਦਿੱਤਾ, ਕਿਉਂਕਿ ਵਾਰ-ਵਾਰ ਭਰੋਸਾ ਕਰਦੇ ਹੋਏ ਲਗਾਤਾਰ ਅੱਜ 15 ਦਿਨ ਹੋ ਗਏ ਆ। ਫਿਰ ਜਿਹੜਾ ਮੁੱਖ ਰੋਡ ਹੈ ਚੰਡੀਗੜ੍ਹ ਤੇ ਆਪਣਾ ਸਰਸਾ, ਇਹ ਰੋਡ ਦੇ ਉੱਤੇ ਜਾਮ ਲਾਇਆ ਥਾਣੇ ਦੇ ਸਾਹਮਣੇ ਲਗਾਤਾਰ 3-2.5 ਘੰਟੇ। ਉਸ ਤੋਂ ਬਾਅਦ ਜਦੋਂ ਭਰੋਸਾ ਦਿੱਤਾ ਵੀ ਸਾਨੂੰ 2-4 ਦਿਨ ਦਿਓ ਜੀ, ਅਸੀਂ ਸਾਡੀ ਜ਼ਿੰਮੇਵਾਰੀ ਬਣਦੀ ਹੈ, ਅਸੀਂ ਲੜਕੀ ਨੂੰ ਲੱਭਾਂਗੇ। ਫਿਰ ਆਪਾਂ ਪੱਕਾ ਮੋਰਚਾ ਥਾਣੇ ਵਰਗੇ ਲਾਤਾ। ਹੁਣ ਦਿਨ ਰਾਤ ਵਾਸਤੇ ਆਪਾਂ ਜੋਗੇ ਥਾਣੇ ਦੇ ਅੱਗੇ ਬੈਠੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਫਿਰ ਇੱਥੋਂ ਦੀ ਸਰਕਾਰ ਦੇ ਨੂੰ ਲਾਹਨਤਾਂ ਪਾਵਾਂਗੇ ਤੇ ਇੱਥੋਂ ਪੁਲਿਸ ਨੂੰ ਕਹਾਂਗੇ ਵੀ ਸਾਡੀ ਬੱਚੀ ਦਾ ਜ਼ਿੰਮੇਦਾਰ ਕੌਣ ਹੈ, ਇੱਥੇ ਕਿਉਂ ਕਾਲਾ ਹਨੇਰ, ਬਸ ਪੰਜਾਬ ਦੇ ਵਿੱਚ ਹਨੇਰ ਕਿਉਂ ਕਾਲਾ ਛਾਇਆ ਹੋਇਆ। ਇਸ ਕਰਕੇ ਜਿਹੜਾ ਮੋਰਚਾ ਸੋਚ ਸਮਝ ਕੇ ਲੈਤਾ। ਸਰਕਾਰ ਕਿਤੇ ਮਰਜ਼ੀ ਫੈਸਲਾ ਕਰ ਲੇ, ਇੱਥੋਂ ਦੀ ਪੁਲਿਸ ਜਦੋਂ ਮਰਜ਼ੀ ਕੁੜੀ ਨੂੰ ਲੈ ਆਵੇ, ਪਰ ਇਹ ਰਾਹ ਬੰਦ ਕਰਾਉਣ ਦੇ ਵਾਸਤੇ ਅਸੀਂ ਜਿੰਨਾ ਚਿਰ ਬੱਚੀ ਉਹ ਨਹੀਂ ਘਰੇ ਜਾਂਦੀ ਨਾਬਾਲਗ ਆ ਜਿਹੜੀ ਮਾਖੇ ਦੇ, ਓਨਾ ਚਿਰ ਅਸੀਂ ਧਰਨਾ ਲਗਾਤਾਰ ਥਾਣੇ ਵਰਗੇ ਜਾਰੀ ਰੱਖਾਂਗੇ।
ਗਾਹਾਂ ਵਾਲਾ ਪ੍ਰੋਗਰਾਮ ਇਹ ਹੈ ਜੀ, ਪਿੰਡ ਲਵੇ ਜਿਹੜਾ ਜੋਗੇ ਦੇ ਨਾਲ ਪੈਂਦਾ ਮਾਖਾ ਚਹਿਲਾਂ, ਉੱਥੋਂ ਦੀ ਨਾਬਾਲਗ ਲੜਕੀ ਸਕੂਲ ਗਈ ਸੀਗੀ ਤੇ ਉਹ ਮੁੜ ਕੇ ਵਾਪਸ ਘਰ ਨਹੀਂ ਆਈ। ਉਹ ਪਰਿਵਾਰ ਨੇ ਥਾਣੇ ਤੱਕ ਪਹੁੰਚ ਕੀਤੀ, ਪਰ ਥਾਣੇ ਦੇ ਕਿਸੇ ਵੀ ਅਧਿਕਾਰੀ ਨੇ ਉਹ ਕੁੜੀ ਨੂੰ ਭਾਲਣ ਦੀ ਕੋਸ਼ਿਸ਼ ਨਹੀਂ ਕੀਤੀ। ਜਥੇਬੰਦੀ ਨੇ ਪਹਿਲਾਂ ਸੰਕੇਤਕ ਧਰਨਾ ਦਿੱਤਾ ਸੀਗਾ, ਉਹਦੇ ਉਰੇ DSP ਸਾਹਿਬ ਨੇ ਭਰੋਸਾ ਦਿੱਤਾ ਸੀ ਸਾਨੂੰ ਵੀ ਅਸੀਂ ਛੇਤੀ ਤੋਂ ਛੇਤੀ ਕੁੜੀ ਲੱਭ ਕੇ ਮਾਪਿਆਂ ਦੇ ਹਵਾਲੇ ਕਰਾਂਗੇ, ਪਰ ਅੱਜ ਤੱਕ ਉਹ ਉਹਨਾਂ ਨੇ ਵਾਅਦਾ ਜਿਹੜਾ ਪੂਰਾ ਨਹੀਂ ਕੀਤਾ। ਅੱਜ ਫੇਰ ਵੱਡੀ ਗਿਣਤੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਅਗਵਾਈ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਇੱਥੇ ਇੱਕ ਵੱਡਾ ਧਰਨਾ ਦਿੱਤਾ, ਇਕੱਠ ਕੀਤਾ। ਤਾਂ ਅਫਸਰਾਂ ਨੇ ਮੀਟਿੰਗ ਸੱਦੀ, DSP ਅੱਜ ਨਵੇਂ ਆ ਗਏ ਬਦਲ ਕੇ, ਉਹਨਾਂ ਨੇ ਮੀਟਿੰਗ ਲਈ। ਜਦੋਂ ਮੀਟਿੰਗ ਦੇ ਵਿੱਚ ਕੋਈ ਤਸੱਲੀ ਬਖਸ਼ ਨਾ ਜਵਾਬ ਦਿੱਤਾ ਗਿਆ ਉਹਨਾਂ ਤੋਂ, ਤਾਂ ਫਿਰ ਅੱਜ ਜਿਹੜਾ ਮਾਨਸਾ ਤੋਂ ਬਰਨਾਲੇ ਨੂੰ ਮੁੱਖ ਚੌਂਕ ਜਾਂਦਾ, ਉਹਦੇ ਉੱਤੇ ਕਿਸਾਨਾਂ, ਮਜ਼ਦੂਰਾਂ ਤੇ ਪਿੰਡ ਵਾਸੀਆਂ ਨੇ ਧਰਨਾ ਲਾਇਆ। 3 ਘੰਟੇ ਜਿਹੜੀ ਸੜਕ ਆ ਉੱਥੇ ਲਗਾਤਾਰ ਜਾਮ ਰੱਖੀ। ਉਸ ਤੋਂ ਬਾਅਦ SHO ਸਾਹਿਬ ਨੇ ਦੁਬਾਰਾ ਫਿਰ ਸਾਨੂੰ ਭਰੋਸਾ ਦਿਵਾਇਆਗਾ ਵੀ ਅਸੀਂ ਛੇਤੀ ਤੋਂ ਛੇਤੀ ਜਿਹੜੀ ਲੜਕੀ ਆ ਉਹ ਲੱਭ ਕੇ ਮਾਪਿਆਂ ਦੇ ਹਵਾਲੇ ਕਰਾਂਗੇ। ਅਸੀਂ ਉਹਨਾਂ ਦੇ ਭਰੋਸੇ ਨੂੰ ਇੱਕ ਵਾਰ ਫੇਰ ਮੰਨਦੇ ਹੋਏ ਧਰਨਾ ਜਿਹੜਾ ਉਹ ਥਾਣੇ ਦੇ ਬਾਹਰ ਅੱਗੇ ਆ ਗਏ ਆ। ਥਾਣੇ ਦੇ ਬਾਹਰ ਅੱਗੇ ਜਿਹੜਾ ਧਰਨਾ ਗਾ, ਇਹ ਜਿੰਨਾ ਚਿਰ ਉਹ ਲੜਕੀ ਆਪਦੇ ਮਾਪਿਆਂ ਦੇ ਹਵਾਲੇ ਪੁਲਿਸ ਨਹੀਂ ਕਰੂਗੀ, ਇਹ ਥਾਣੇ ਦੇ ਅੱਗੇ ਧਰਨਾ ਜਿਹੜਾ ਲਗਾਤਾਰ ਜਾਰੀ ਰਹੂਗਾ। ਤੇ ਆਉਣ ਵਾਲੇ 1-2 ਦਿਨਾਂ ਦੇ ਵਿੱਚ ਅਸੀਂ ਮੀਟਿੰਗ ਕਰਕੇ, ਵੱਡਾ ਇਕੱਠ ਕਰਕੇ ਇਦੋਂ ਵੀ ਵੱਡਾ ਪ੍ਰੋਗਰਾਮ ਕਰਾਂਗੇ, ਤਾਂ ਅਸੀਂ ਆਪਦੀ ਬੱਚੀ ਨੂੰ ਹਰ ਹਾਲਤ ਹਾਸਲ ਕਰਕੇ ਰਹਾਂਗੇ।
ਲਗਭਗ 15-16 ਦਿਨ ਹੋ ਗਏ ਆ। ਇਹ ਮਾਖਾ ਚਹਿਲਾਂ ਪਿੰਡ ਦੀਆਂ ਜਿਹੜੀਆਂ ਤਿੰਨ ਬੱਚੀਆਂ ਸੀ, ਜਿਹੜੀਆਂ ਆਪਣਾ ਫਿਊਚਰ ਸਵਾਰਨ ਲਈ ਮਾਂ ਪਿਓ ਨੇ ਜਿਹੜੀ ਬੜੀ ਜ਼ਿੰਮੇਵਾਰੀ ਨਾਲ ਪੜ੍ਹਨ ਦੇ ਲਈ ਭੇਜੀਆਂ ਸੀ, ਤਾਂ ਉਹਨਾਂ ਬੱਚੀਆਂ ਦੇ ਵਿੱਚੋਂ ਜਿੱਥੇ ਦੋ ਬੱਚੀਆਂ ਨੂੰ ਵਰਗਲਾਇਆ ਗਿਆ, ਜਿਹੜੀਆਂ ਵਾਪਸ ਆ ਗਈਆਂ, ਤੀਸਰੀ ਇਹ ਬੱਚੀ ਜਿਹੜੀ ਆ, ਅੱਜ ਤਕਰੀਬਨ 15-16 ਦਿਨ ਹੋ ਗਏ, ਉਹ ਬੱਚੀ ਮੁੜ ਘਰ ਨਹੀਂ ਆਈ।
ਮੈਂ ਕਹਿਣਾ ਉਹ ਭੈਣ ਦੇ ਧੰਨ ਭਾਗ ਹੋਣਗੇ ਜਿਹਨੂੰ ਇਹੋ ਜਿਹਾ ਪਰਿਵਾਰ ਮਿਲੂ, ਤੇ ਜਦੋਂ ਲਾ ਕੇ ਪੇੜ ਹੱਡ ਤੋੜਦੇ ਨੇ ਫਿਰ ਚੀਕਾਂ ਦਾ ਹੱਥ, ਕਿਉਂਕਿ ਆਪਣੇ ਦਿਮਾਗ 'ਚ ਹੀ ਇਹ ਝੂਠ ਭਰਿਆ ਗਿਆ।
ਕਾਫੀ ਕੋਸ਼ਿਸ਼ਾਂ ਇੱਥੋਂ ਦੀਆਂ ਜਥੇਬੰਦੀਆਂ ਨੇ ਕੀਤੀਆਂ, ਮਾਂ-ਬਾਪ ਨੇ ਕੀਤੀਆਂ, ਸਾਂਝੇ ਇੱਕ ਸੰਘਰਸ਼ ਨੇ ਕੀਤੀਆਂ, ਪਰ ਕੁਝ ਵੀ ਜਿਹੜਾ ਹੈਗਾ ਲਾਰਿਆਂ ਤੋਂ ਸਿਵਾਏ ਕੁਝ ਨਜ਼ਰ ਹੀ ਨਹੀਂ ਆਇਆ।
ਮੈਂ ਸਾਡੀਆਂ ਭੈਣਾਂ ਨੂੰ ਵੀ ਕਹਿਣਾ ਤੇ ਸਾਡੇ ਵੀਰਾਂ ਨੂੰ ਵੀ ਕਹਿਣਾ, ਆਪਣੇ ਵਿਰਸੇ ਨਾਲ ਜੁੜੋ, ਆਪਣੇ ਵਿਰਸੇ ਨਾਲ ਜੁੜ ਕੇ ਇਹੋ ਜਿਹੀਆਂ ਘਟਨਾ ਤੋਂ ਆਪਾਂ ਬਚੀਏ। ਜਿਹੜੇ ਆਪਾਂ ਲੋਕਾਂ ਦੀਆਂ ਇੱਜ਼ਤਾਂ ਰੱਖਦੇ ਰੱਖਦੇ,
ਇੱਥੋਂ ਦਾ ਪੁਲਿਸ ਪ੍ਰਸ਼ਾਸਨ ਬਾਰ-ਬਾਰ ਇਹ ਵਿਸ਼ਵਾਸ ਦਿਵਾਉਂਦਾ, ਭਰੋਸਾ ਦਿਵਾਉਂਦਾ ਕਿ ਜਲਦੀ ਜਿਹੜੇ ਹੈਗਾ ਬੱਚਾ ਤੁਹਾਡੇ ਘਰ ਆ ਜਾਊਗਾ, ਤੁਸੀਂ ਸੰਘਰਸ਼ ਨਾ ਲਾਓ, ਤੁਸੀਂ ਧਰਨੇ ਨਾ ਲਾਓ, ਤੁਸੀਂ ਨਾਅਰੇਬਾਜ਼ੀ ਨਾ ਕਰੋ।
ਜਿਹੜੇ ਚੁਗਲੀਆਂ ਕਰਦੀਆਂ ਬੇਟੀਆਂ ਦੇ ਜੋੜੇ ਛੁਡਾ ਛੁਡਾ ਕੇ ਉਹਨਾਂ ਦੇ ਘਰਾਂ 'ਚ ਵਸਾਉਂਦੇ ਤੇ ਅੱਜ ਆਪਣੀਆਂ ਬੱਚੀਆਂ ਦੀ ਦਸ਼ਾ ਇਹੀ ਹੋ ਰਹੀ ਹੈ।
ਪਰ ਲੋਕ ਅੱਕੇ ਕਰਨਗੇ ਕੀ?
ਮੈਂ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ।
ਜਿਸ ਦੀ ਜਵਾਨ ਬੱਚੀ ਅੱਜ ਘਰ ਨਹੀਂ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਲਗਾਤਾਰ ਅਸੀਂ ਵੇਖਦੇ ਹਾਂ, ਜੇ ਬੱਚਾ ਸਾਡਾ ਥੋੜ੍ਹਾ ਲੇਟ ਹੋ ਜਾਂਦਾ ਤੇ ਘਰ ਦੇ ਵਿੱਚ ਤਰਥੱਲੀ ਮੱਚ ਜਾਂਦੀ ਹੈ।
ਧੰਨਵਾਦ ਜੀ।
ਅਸੀਂ ਬੱਸ ਅੱਡੇ ਨੂੰ ਭੱਜਦੇ ਹਾਂ, ਉਡੀਕ ਕਰਦੇ ਹਾਂ, ਫੋਨ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਉਹ ਬੱਚੀ ਘਰ ਨਾ ਆਵੇ ਤਾਂ ਪੂਰੇ ਪਰਿਵਾਰ ਦੀ, ਆਂਢ ਗੁਆਂਢ ਦੀ ਔਰ ਪੂਰੇ ਜਿਹੜੇ ਪਿੰਡ ਦੀ ਆ ਉਹ ਨੀਂਦ ਹਰਾਮ ਹੋ ਜਾਂਦੀ ਹੈ।
ਰਣਜੀਤ ਸਿੰਘ ਬਧੇਵਾ ਦਾ, ਪੁਰਾਣੇ ਵਿਰਸੇ ਦੀਆਂ ਗੱਲਾਂ ਆਪਣੇ ਨਾਲ ਸਾਂਝੀਆਂ ਕਰੀਆਂ ਨੇ।
ਪਰ ਇੱਕ ਗੱਲ ਸਮਝ ਨਹੀਂ ਆਉਂਦੀ, ਸਰਕਾਰ ਬੜੇ ਦਾਅਵੇ ਕਰਦੀ ਹੈ, ਦਗਨੇ ਮਾਰਦੀ ਹੈ ਕਿ ਅਸੀਂ ਸਾਫ਼ ਸੁਥਰਾ ਪ੍ਰਸ਼ਾਸਨ ਦੇਵਾਂਗੇ ਔਰ ਤੁਹਾਨੂੰ ਕਿਸੇ ਤਰ੍ਹਾਂ ਦੇ ਵੀ ਧਰਨੇ, ਕਿਸੇ ਤਰ੍ਹਾਂ ਦੇ ਵੀ ਮੁਜ਼ਾਹਰੇ ਲਾਉਣ ਦੀ ਲੋੜ ਨਹੀਂ ਰਹੂਗੀ।
ਸਾਡਾ ਪੁਰਾਣਾ ਵਿਰਸਾ ਕੀ ਸੀ? ਪੁਰਾਣੇ ਵਿਰਸੇ ਤੋਂ ਗੱਲ ਯਾਦ ਆਈ ਆ ਕਿ ਲੰਮੇ ਸਮੇਂ ਤੋਂ ਲਾ ਕੇ
ਪਰ ਅੱਜ ਜੋ ਕੁਝ ਹੋ ਰਿਹਾ ਉਹ ਤੁਹਾਡੇ ਸਾਹਮਣੇ ਹੈ।
ਇੱਥੇ ਦੋ ਧਿਰਾਂ ਲਾਈਆਂ ਹੋਈਆਂ ਨੇ।
ਸ਼ਰੇਆਮ ਚੇਨੀਆਂ ਜਿਹੜੀਆਂ ਲੁੱਟੀਆਂ ਜਾ ਰਹੀਆਂ ਨੇ, ਸ਼ਰੇਆਮ ਗੋਲੀਆਂ ਦਾ ਗੁੰਡਾ ਰਾਜ ਜਿਹੜਾ ਇੱਥੇ ਬਣਿਆ ਹੋਇਆ ਔਰ ਸਰਕਾਰ ਤੇ ਜਿਹੜਾ ਪ੍ਰਸ਼ਾਸਨ ਹੈ ਉਹ ਸੁੱਤਾ ਪਿਆ ਹੋਇਆ।
ਧਿਆਨ ਦਿਓ ਭੈਣੋ, ਤੁਹਾਡੇ ਕੰਮ ਆਉਣ ਵਾਲੀ ਗੱਲ ਹੈ। ਇਹਦਾ ਮੁਲਾਜ਼ਮ ਇੱਥੇ ਹੀ ਨੇ ਆਪਣੇ ਕੋਲੇ।
ਲੋਕ ਸੀਵਰੇਜ ਦੇ ਗੰਦੇ ਪਾਣੀ ਦੇ ਵਿੱਚ ਜਿਉਣ ਲਈ ਮਜਬੂਰ ਨੇ ਔਰ ਭਾਂਤ ਭਤੀਲੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਦਾ ਸਾਹਮਣਾ ਕਰਨ ਲਈ ਮਜਬੂਰ ਨੇ।
ਲੰਮੇ ਸਮੇਂ ਤੋਂ ਲਾ ਕੇ ਜਦੋਂ ਤੋਂ ਦੁਨੀਆ ਹੋਂਦ ਚ ਆਈ ਆ, ਉਦੋਂ ਤੋਂ ਲਾ ਕੇ ਦੋ ਧਿਰਾਂ ਨੇ ਇੱਥੇ, ਇੱਕ ਕਿਰਤ ਕਰਕੇ ਖਾਣ ਵਾਲੇ,
ਔਰ ਲੋਕਾਂ ਨੇ ਬੜੇ ਚਾਵਾਂ ਨਾਲ ਇੱਥੋਂ ਦੀ ਸਰਕਾਰ ਨੂੰ 92 ਤੇ 3 95 MLA ਜਿਹੜੇ ਸੀਗੇ ਉਹ ਦਿੱਤੇ, ਪਰ ਅੱਜ ਜੋ ਕੁਝ ਹੋ ਰਿਹਾ ਉਹ ਤੁਹਾਡੇ ਸਾਹਮਣੇ ਹੈ।
ਇੱਕ ਵਿਹਲੜ ਲੋਕ, ਇੱਕ ਲੁੱਟੇ ਜਾਣ ਵਾਲੇ, ਇੱਕ ਲੁੱਟਣ ਵਾਲੇ,
ਇਸ ਕਰਕੇ ਜਿਹੜੇ ਇਹ ਇਕੱਠ ਨੇ, ਅੱਜ ਦਾ ਜਿਹੜਾ ਇਹ ਧਰਨਾ ਹੈ, ਇਹ ਵੀ ਇਸ ਗੱਲ ਦਾ ਮੰਗ ਕਰਦਾ ਕਿ ਫੌਰੀ ਤੌਰ ਤੇ ਉਸ ਬੱਚੀ ਨੂੰ ਸਹੀ ਸਲਾਮਤ ਜਿਹੜਾ ਪਰਿਵਾਰ ਦੇ ਹਵਾਲੇ ਕੀਤਾ ਜਾਵੇ, ਪਰਿਵਾਰ ਕੋਲ ਲਿਆਂਦਾ ਜਾਵੇ।
ਤੇ ਉਹਨਾਂ ਦੇ ਨਾਲ ਬਰਾਬਰ ਦੀਆਂ ਧਿਰਾਂ ਨੇ ਸੰਘਰਸ਼ ਕਰਨ ਵਾਲੇ। ਇੱਕ ਲੁੱਟੇ ਜਾਣ ਵਾਲੇ ਦੇ ਨਾਲ ਸੰਘਰਸ਼ ਕਰਦੇ ਆ ਤੇ ਇੱਕ ਲੁੱਟਣ ਵਾਲੇ ਨਾਲ ਸੰਘਰਸ਼ ਕਰਦੇ ਆ,
ਆਪਦੇ ਵਾਰ-ਵਾਰ ਜਿਹੜੇ ਤੁਸੀਂ ਵਾਅਦਾ ਖਿਲਾਫੀ ਕਰ ਰਹੇ ਹੋ, ਇਸ ਤੋਂ ਤੁਹਾਨੂੰ ਬਾਜ਼ ਆਉਣ ਦੀ ਲੋੜ ਹੈ। ਜਿਵੇਂ ਪਿਛਲੇ ਸਮਿਆਂ ਦੇ ਵਿੱਚ ਮਹਿਲ ਕਲਾਂ ਦੀ ਧਰਤੀ ਤੇ ਕਿਰਨਜੀਤ ਦਾ ਇੱਕ ਜਿਹੜਾ ਹੈਗਾ ਸੀ ਕਿਡਨੈਪ ਕੀਤਾ ਗਿਆ ਸੀ, ਰੇਪ ਕੀਤਾ ਗਿਆ ਸੀ, ਧਰਤੀ 'ਚ ਦੱਬਿਆ ਗਿਆ ਸੀ, ਤਾਂ ਉੱਥੋਂ ਦੇ ਜਿਹੜੇ ਕਾਤਲਾਂ ਨੂੰ ਇਸ ਲੋਕ ਸ਼ਕਤੀ ਦੇ ਸਹਾਰੇ ਸਜ਼ਾਵਾਂ ਵੀ ਦਵਾਈਆਂ ਗਈਆਂ ਸੀ, ਜੇਲ੍ਹੀਂ ਸੁੱਟਿਆ ਗਿਆ ਸੀ।
ਜਿਵੇਂ ਅੱਜ ਬੈਠੇ ਆਪਾਂ।
ਔਰ ਉਸੇ ਤਰ੍ਹਾਂ ਅੱਜ ਦਾ ਜਿਹੜਾ ਇਹ ਸੰਘਰਸ਼ ਹੈ, ਇਸ ਸੰਘਰਸ਼ ਨੇ ਵਧਣਾ ਹੈ, ਇਸ ਸੰਘਰਸ਼ ਨੇ ਦਬਣਾ ਨਹੀਂ। ਔਰ ਕਿਸੇ ਤਰ੍ਹਾਂ ਦਾ ਵੀ ਬੇਸ਼ੱਕ ਕੋਈ ਵੀ ਦਬਾਅ ਪੁਲਿਸ ਪ੍ਰਸ਼ਾਸਨ ਪਾਉਂਦਾ ਹੈ ਜਾਂ ਸਿਵਲ ਪ੍ਰਸ਼ਾਸਨ ਪਾਉਂਦਾ ਹੈ, ਉਹ ਬਿਲਕੁਲ ਨਹੀਂ ਝੁਕੂਗਾ। ਔਰ ਇਸ ਕਰਕੇ ਅਸੀਂ ਵੀ ਮੈਡੀਕਲ ਪ੍ਰੈਕਟੀਸ਼ੀਅਨ ਐਸੋਸੀਏਸ਼ਨ ਪੰਜਾਬ ਵੱਲੋਂ ਜਿੱਦਾਂ ਕਿਤੇ ਵੀ ਜਿਹੜੇ ਲੋਕ ਸਮੱਸਿਆਵਾਂ ਜਿਹੜੀਆਂ ਹੁੰਦੀਆਂ, ਉਹਨਾਂ ਦੇ ਵਿੱਚ ਅਸੀਂ ਲੋਕਾਂ ਦੇ ਅਸੀਂ ਅੰਗ ਆਂ, ਲੋਕਾਂ ਦੇ ਅਸੀਂ ਧੀਆਂ ਪੁੱਤਰ ਆਂ, ਲੋਕਾਂ ਦੇ ਵਿੱਚੋਂ ਅਸੀਂ ਵਿਚਰਦੇ ਹਾਂ। ਜਿਸ ਤਰ੍ਹਾਂ ਅਸੀਂ ਹਰ ਸੰਘਰਸ਼ ਦਾ ਹਿੱਸਾ ਹੁੰਦੇ ਹਾਂ, ਸਾਡੇ ਇਸ ਸੰਘਰਸ਼ ਦਾ ਵੀ ਅਸੀਂ ਹਿੱਸਾ। ਔਰ ਜਦੋਂ ਤੱਕ ਜਿਹੜਾ ਹੈਗਾ ਇਸ ਬੱਚੀ ਘਰ ਸਹੀ ਸਲਾਮਤ ਨਹੀਂ ਆ ਜਾਂਦੀ, ਉਦੋਂ ਤੱਕ ਅਸੀਂ ਮੈਡੀਕਲ ਪ੍ਰੈਕਟੀਸ਼ੀਅਨ ਐਸੋਸੀਏਸ਼ਨ ਪੰਜਾਬ ਵੱਲੋਂ ਅਸੀਂ ਸੰਘਰਸ਼ ਦੇ ਅੰਗ ਸੰਗ ਰਹਾਂਗੇ। ਅੱਜ ਵੀ ਸਾਡਾ ਇੱਕ ਵੱਡਾ ਕਾਫਲਾ ਜਿਹੜਾ ਸਾਡੇ ਗੁਰਵਿੰਦਰ ਸਿੰਘ ਜਿਹੜੇ ਜੋਗਾ ਦੇ ਪ੍ਰਧਾਨ ਨੇ, ਸਤਪਾਲ ਰਿਸ਼ੀ ਜੀ ਜਿਹੜੇ ਸਾਡੇ ਇਸ ਜ਼ਿਲ੍ਹੇ ਦੇ ਪ੍ਰਧਾਨ ਨੇ, ਅਮਰੀਕ ਸਿੰਘ ਜੀ ਜਿਹੜੇ ਕੈਸ਼ੀਅਰ ਨੇ, ਰਘਵੀਰ ਸ਼ਰਮਾ ਜੀ ਜਿਹੜੇ ਚੇਅਰਮੈਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਪੂਰਾ ਜਿਹੜਾ ਇੱਕ ਕਾਫਲਾ ਅੱਜ ਵੀ ਇਸ ਸੰਘਰਸ਼ ਦੇ ਵਿੱਚ ਸ਼ਾਮਲ ਸੀ। ਆਉਣ ਵਾਲੇ ਸਮੇਂ 'ਚ ਵੀ ਅਸੀਂ ਇਸੇ ਤਰ੍ਹਾਂ ਸ਼ਮੂਲੀਅਤ ਜਿਹੜੀ ਹੈ ਉਹ ਕਰਾਂਗੇ।
ਮਾਮਲਾ ਆਪਣਾ ਮਾਖੇ ਚਹਿਲਾਂ ਵਾਲੀ ਤੋਂ ਲੜਕੀ ਹੈ ਜਿਹੜੀ ਪਿਛਲੀ 11 ਤਰੀਕ ਤੋਂ ਲਾਪਤਾ ਹੈ। ਉਹਦੇ ਸੰਬੰਧ ਦੇ ਵਿੱਚ ਬਾਰ-ਬਾਰ ਅਸੀਂ ਪੁਲਿਸ ਦੇ ਥਾਣੇ ਦੇ ਗੇੜੇ ਲਾ ਲਾ ਕੇ ਹੰਭ ਚੁੱਕੇ ਹਾਂ। ਪੁਲਿਸ ਪ੍ਰਸ਼ਾਸਨ ਦਾ ਪਹਿਲਾਂ 11 ਤਰੀਕ ਨੂੰ ਧਰਨਾ ਲੱਗਿਆ ਸੀਗਾ, ਵਿਸ਼ਵਾਸ ਦਵਾ ਕੇ 4 ਦਿਨਾਂ ਦਾ ਧਰਨਾ ਉਠਾ ਦਿੱਤਾ। ਉਸ ਤੋਂ ਬਾਅਦ ਫਿਰ ਅੱਜ ਅਸੀਂ ਦੁਬਾਰੇ ਥਾਣੇ ਦਾ ਘਿਰਾਓ ਕੀਤਾ ਹੈ। ਉਹੀ ਫੇਰ ਲਾ ਰਹੇ ਨੇ, 4 ਦਿਨ ਦੇ ਦਿਓ ਸਾਨੂੰ, 5 ਦਿਨ ਦੇ ਦਿਓ, ਅਸੀਂ ਕੁੜੀ ਲੱਭ ਲਾਂਗੇ। ਪਰ ਕੋਈ ਵੀ ਜਿਹੜਾ ਪੁਲਿਸ ਹਰਕਤ ਕਰ ਨਹੀਂ ਰਹੀ। ਪੰਜਾਬ ਆ ਜਿਹੜਾ ਜੰਗਲ ਦਾ ਰਾਜ ਬਣ ਚੁੱਕਿਆ। ਇੱਥੇ ਦਿਨ ਦਿਹਾੜੇ ਕਤਲ, ਡਾਕੇ, ਫਿਰੌਤੀਆਂ ਹੋ ਰਹੀਆਂ ਨੇ। ਸਰਕਾਰ ਆ ਜਿਹੜੀ ਕੁੰਭਕਰਨੀ ਨੀਂਦ ਸੁੱਤੀ ਪਈ ਹੈ, ਕੋਈ ਕੰਟਰੋਲ ਨਹੀਂ, ਕੋਈ ਪੁਲਿਸ ਪ੍ਰਸ਼ਾਸਨ ਦਾ ਕੰਟਰੋਲ ਨਹੀਂ, ਜਿਹੜੀ ਸਾਰੇ ਆਪੋ ਧਾਪੀ ਹੋਈ ਪਈ ਹੈ। ਇਸ ਕਰਕੇ ਜਿਹੜੀਆਂ ਮਾਂ ਪਿਓ ਨੇ ਬੱਚਿਆਂ ਨੂੰ ਸਕੂਲ ਭੇਜਣ ਤੋਂ ਤੇ ਹੋਰ ਲੜਕੀਆਂ ਨੂੰ ਕਿਸੇ ਵੀ ਕੰਮ ਧੰਦੇ ਭੇਜਣ ਤੋਂ ਅੱਜ ਡਰ ਰਹੇ ਨੇ। ਸਹਿਮ ਦਾ ਮਾਹੌਲ ਹੈ ਪੰਜਾਬ ਦੇ ਵਿੱਚ। ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ, ਜੇ ਲੜਕੀ ਨਾ ਲੱਭੀ ਤਾਂ ਜਿਹੜਾ ਸਟੈਪ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਟਿਕ ਕੇ ਨਹੀਂ ਬੈਠੂਗੀ ਜਿੰਨਾ ਚਿਰ ਲੜਕੀ ਨਹੀਂ ਮਿਲੂਗੀ। ਇਹ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ, ਇੱਥੋਂ ਦੇ ਪ੍ਰਸ਼ਾਸਨ ਨੂੰ ਪੜ੍ਹ ਲੈਣਾ ਚਾਹੀਦਾ ਹੈ। ਓਨਾ ਚਿਰ ਅਸੀਂ ਸਰਕਾਰ ਦੇ ਨੱਕ 'ਚ ਦਮ ਕਰਕੇ ਰੱਖਾਂਗੇ ਜਿੰਨਾ ਚਿਰ ਲੜਕੀ ਸਾਡੀ ਘਰੇ ਨਹੀਂ ਆਉਂਦੀ। ਪਤਾ ਲੱਗਿਆ ਕਿ ਲੜਕੀ ਦੇ ਆਧਾਰ ਕਾਰਡ ਨਾਲ ਵੀ ਜਿਹੜੇ ਇੱਥੋਂ ਸ਼ਰਾਰਤੀ ਅਨਸਰ ਨੇ ਛੇੜਛਾੜ ਵਗੈਰਾ ਕਰ ਰਹੇ ਨੇ, ਉਹਦੀ ਏਜ ਹੈ ਜਿਹੜੀ ਓਵਰ ਏਜ ਆਪਣਾ ਬਾਲਗ ਕਰਨ ਦੀ ਸਬੂਤ ਕਰ ਰਹੇ ਨੇ, ਪਰ ਲੜਕੀ ਨਾਬਾਲਗ ਹੈ। ਅਸੀਂ ਇਸ ਕਰਕੇ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ, ਮਾਨਸਾ ਦੇ ਨੂੰ, ਵੀ ਲੜਕੀ ਨੂੰ ਬਰਾਮਦ ਕਰਕੇ ਮਾਪਿਆਂ ਦੇ ਹਵਾਲੇ ਕੀਤਾ ਜਾਵੇ, ਤਾਂ ਜੋ ਅੱਗੇ ਤੋਂ ਇਹੋ ਜਿਹੇ ਪੰਜਾਬ ਦੇ ਜਿਹੜੇ ਅਨਸਰ ਨੇ, ਉਹਨਾਂ ਦੇ ਜਿਹੜੇ ਹੌਸਲੇ ਨੇ, ਉਹਨਾਂ ਨੂੰ ਪਸਤ ਕੀਤਾ ਜਾਵੇ, ਕੋਈ ਇਹੋ ਜਿਹੀ ਘਟਨਾ ਨਾ ਵਾਪਰੇ।
ਪ੍ਰਧਾਨ ਜੀ, ਤੁਹਾਡੀ ਪ੍ਰਸ਼ਾਸਨ ਨਾਲ ਜਿਹੜੀ ਹੁਣ ਮੀਟਿੰਗ ਹੋਈ ਹੈ, ਕੋਈ ਹੱਲ ਲੱਭਿਆ ਗਿਆ ਹੈ?
ਪ੍ਰਸ਼ਾਸਨ ਨਾਲ ਮੀਟਿੰਗ ਦੇ ਵਿੱਚ ਉਹੀ ਸਮਾਂ, ਪਹਿਲਾਂ ਵੀ 11 ਤਰੀਕ ਨੂੰ ਧਰਨੇ ਦੇ ਵਿੱਚ 4 ਦਿਨਾਂ ਦਾ ਸਮਾਂ ਦੇ ਦਿਓ, ਅੱਜ ਵੀ ਸਮਾਂ ਦੇ ਦਿਓ ਸਾਨੂੰ 4 ਦਿਨਾਂ ਦਾ, 5 ਦਿਨਾਂ ਦਾ। ਅਸੀਂ ਭਾਲਣ ਤੇ ਲੱਗੇ ਹੋਏ ਹਾਂ ਲੜਕੀ ਨੂੰ, ਪਰ ਸਾਨੂੰ ਵਿਸ਼ਵਾਸ ਹੈ, ਆਪਣਾ ਯਕੀਨ ਨਹੀਂ ਆ ਰਿਹਾ ਇਹਨਾਂ ਦੇ ਉੱਤੇ, ਵਾਅਦਿਆਂ ਤੇ ਲਾਰਿਆਂ ਤੇ, ਵੀ ਜਿੰਨਾ ਚਿਰ ਲੜਕੀ ਨਹੀਂ ਆਉਂਦੀ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪੰਜਾਬ ਜਿਹੜਾ ਜੰਗਲ ਦੇ ਰਾਜ ਵਿੱਚ ਬਦਲ ਚੁੱਕਿਆ ਹੈ।
ਜੇਕਰ
ਅੱਜ ਵਾਲੀ ਜਿਹੜੀ ਹੈ ਨਾ ਧਰਨੇ ਦੀ ਆਪਣੀ ਰਣਨੀਤੀ ਕੀ ਹੈਗੀ ਹੈ, ਕੀ ਜਿਹੜਾ ਸੰਘਰਸ਼ ਹੋਊ ਅਗਲਾ?
ਅੱਜ ਅਸੀਂ ਦੇਖਦੇ ਹਾਂ ਪ੍ਰਸ਼ਾਸਨ ਕੰਨੀ, ਇਸ ਤੋਂ ਬਾਅਦ ਅਸੀਂ ਹਾਈਵੇ ਜਿਹੜਾ ਮਾਨਸਾ ਬਰਨਾਲਾ ਇਹਨੂੰ ਜਾਮ ਕਰਾਂਗੇ। ਜਿੰਨਾ ਚਿਰ ਲੜਕੀ ਬਰਾਮਦ ਨਹੀਂ ਹੁੰਦੀ, ਓਨਾ ਚਿਰ ਟਿਕ ਕੇ ਨਹੀਂ ਬੈਠਣ ਦੇ। ਪ੍ਰਸ਼ਾਸਨ ਨੂੰ ਇਹ ਪ੍ਰਸ਼ਾਸਨ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ।